ਵਕਤ ਮੈਂ ਬੇਨਤੀ ਕਰਾਂ, ਇਸ ਸ੍ਰਿਸ਼ਟੀ ਵਿੱਚ ਜੋ ਕੁਝ ਸਾਨੂੰ ਦਿਸ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਦੇ ਅੰਮ੍ਰਿਤ ਬੋਲ ਨੇ ਇਹ ਹੈ ਨਹੀਂ ਸੀ। ਗੁਰੂ ਨਾਨਕ ਸਾਹਿਬ ਦੇ ਬਚਨ ਆਉਂਦੇ ਹੈ, ਬਾਕੀ ਤੇ ਗੱਲ ਛੱਡੋ, ਸਰੀਰਾਂ ਦੀ ਤੇ ਗੱਲ ਬਾਅਦ ਦੀ ਹੈ। ਇਹ ਸੂਰਜ, ਚੰਦਰਮਾ, ਤਾਰੇ, ਸਿਹਾਰੇ, ਜੋ ਕੁਝ ਵੀ ਨਜ਼ਰ ਆ ਰਿਹਾ ਹੈ, ਸਤਿਗੁਰੂ ਕਹਿਣ ਲੱਗੇ ਕਿਸੇ ਵਕਤ ਇਹ ਨਹੀਂ ਸੀ। ਜਪੁਜੀ ਸਾਹਿਬ ਵਿੱਚ ਇੱਕ ਬਚਨ ਤੁਸੀਂ ਪੜ੍ਹਦੇ ਹੋ, ਕਵਨ ਸੋ ਵੇਲਾ ਵਖਤ ਕਵਨ, ਕਵਨ ਥਿਤ ਕਵਨ ਵਾਰ, ਕਵਨ ਸੇ ਰੁੱਤੀ ਮਾਹੋ ਕਵਨ ਜਿਤ ਹੋਆ ਆਕਾਰ। ਇਹ ਸਵਾਲ ਹੈ, ਉਹ ਕਿਹੜਾ ਵੇਲਾ ਸੀ, ਵਕਤ ਕਿਹੜਾ ਸੀ, ਥਿਤ ਵਾਰ ਕਿਹੜੀ ਸੀ ਜਦੋਂ ਆ ਸ੍ਰਿਸ਼ਟੀ ਦਾ ਆਕਾਰ ਬਣਿਆ। ਔਰ ਗੁਰੂ ਜੀ ਨੇ ਬਾਣੀ ਵਿੱਚ ਬਚਨ ਆਖੇ, ਮਹਾਰਾਜ ਕਹਿਣ ਲੱਗੇ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਨ। ਪੰਡਤ ਨੂੰ ਨਹੀਂ ਪਤਾ ਇਹ ਸ੍ਰਿਸ਼ਟੀ ਕਦੋਂ ਬਣੀ। ਜੇ ਪਤਾ ਹੁੰਦਾ ਤੇ ਉਹ 18 ਪੁਰਾਣ ਧਾਰਮਿਕ ਗ੍ਰੰਥ ਨੇ ਸਨਾਤਨ ਮਤ ਦੇ, ਉਹ ਪੁਰਾਣਾਂ ਵਿੱਚ ਜ਼ਿਕਰ ਕਰ ਦਿੰਦਾ। ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਾਜੀ ਨੂੰ ਵੀ ਨਹੀਂ ਪਤਾ ਇਹ ਸ੍ਰਿਸ਼ਟੀ ਦਾ ਆਕਾਰ ਕਦੋਂ ਬਣਿਆ। ਤੀਜਾ ਬਚਨ ਵਰਤਿਆ, ਥਿਤ ਵਾਰ ਨਾ ਜੋਗੀ ਜਾਣੈ ਰੁੱਤ ਮਾਹੋ ਨਾ ਕੋਈ। ਕਿਹੜੀ ਥਿਤ ਸੀ, ਕਿਹੜਾ ਵਾਰ ਸੀ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ, ਇਹਦਾ ਜੋਗੀ ਨੂੰ ਵੀ ਨਹੀਂ ਪਤਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਹਾ ਵੀ ਸਤਿਗੁਰੂ, ਜੇ ਪੰਡਤ ਜੋਗੀ ਤੇ ਕਾਜੀ ਨੂੰ ਨਹੀਂ ਪਤਾ ਤੇ ਕਿਰਪਾ ਕਰਕੇ ਤੁਸੀਂ ਦੱਸ ਦਿਓ ਵੀ ਆਹ ਸ੍ਰਿਸ਼ਟੀ ਵਿੱਚ ਜੋ ਆਕਾਰ ਹੈ ਇਹ ਕਦੋਂ ਬਣਿਆ। ਤਾਂ ਹਜ਼ੂਰ ਨੇ ਬਚਨ ਆਖਿਆ ਵੀ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਜਿਸ ਮਾਲਕ ਨੇ ਇਸ ਸ੍ਰਿਸ਼ਟੀ ਨੂੰ ਸਾਜਿਆ ਉਹ ਆਪ ਹੀ ਜਾਣਦਾ ਵੀ ਇਹ ਕਦੋਂ ਬਣੀ ਹੈ। ਮੈਂ ਤੁਹਾਨੂੰ ਬਿਲਕੁਲ ਆਰੰਭਤਾ ਦੀ ਗੱਲ ਕਹਿ ਰਿਹਾ। ਇਹਦਾ ਮਤਲਬ ਅੰਮ੍ਰਿਤ ਬਾਣੀ ਨੇ ਇੱਕ ਗੱਲ ਸਮਝਾਈ, ਜੋ ਆ ਦਿਸਦਾ ਸੰਸਾਰ ਹੈ ਕਿਸੇ ਵਕਤ ਇਹ ਨਹੀਂ ਸੀ। ਹੁਣ ਗੁਰੂ ਗ੍ਰੰਥ ਸਾਹਿਬ ਨੇ ਅਗਲਾ ਬਚਨ ਵੀ ਆਖਿਆ, ਉਹ ਬਚਨ ਇਹ ਸਮਝਾਇਆ, ਰੱਬ ਨੇ ਫਿਰ ਇਹਦੀ ਆਰੰਭਤਾ ਕਿਵੇਂ ਕੀਤੀ।
ਇੱਕ ਗੱਲ ਵੱਲ ਤੁਸੀਂ ਫਿਰ ਧਿਆਨ ਕਰ ਲਓ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਕਿਤੇ ਜ਼ਿਕਰ ਨਹੀਂ ਮਿਲਦਾ ਸ੍ਰਿਸ਼ਟੀ ਕਦੋਂ ਬਣੀ। ਹਾਂ, ਇਹਦਾ ਜ਼ਿਕਰ ਹੈ ਵੀ ਇਹ ਕਿਵੇਂ ਬਣੀ। ਤੇ ਪੁੱਛੋ ਮਹਾਰਾਜ ਤੋਂ ਕਿਵੇਂ ਬਣੀ, ਤਾਂ ਹਜ਼ੂਰ ਨੇ ਬਚਨ ਆਖਿਆ ਵੀ ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਉਸ ਮਾਲਕ ਸੱਚੇ ਨੇ ਸਭ ਤੋਂ ਪਹਿਲਾਂ ਪੌਣ ਬਣਾਈ, ਪੌਣ ਤੋਂ ਬਾਅਦ ਪਾਣੀ ਬਣਾਇਆ, ਫਿਰ ਉਹਨੇ ਆਹ ਜਿਹੜੀ ਸ੍ਰਿਸ਼ਟੀ ਹੈ ਇਹਦੀ ਹੌਲੀ ਹੌਲੀ ਸਾਰੀ ਆਰੰਭਤਾ ਕਰ ਦਿੱਤੀ। ਇੱਕ ਵਾਰ ਤੁਹਾਨੂੰ ਫਿਰ ਕਹਿਣ ਲੱਗੇ ਹਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਚਨਾਂ ਤੇ ਭਰੋਸਾ ਕਰੋ। ਜੋ ਕੁਝ ਸਾਨੂੰ ਦਿਸ ਰਿਹਾ ਨਾ ਅੱਖਾਂ ਨਾਲ, ਵਗਦੀ ਪੌਣ ਹੈ, ਚੰਦਰਮਾ, ਤਾਰੇ, ਆਕਾਸ਼ ਹੈ, ਜੀਵ ਜਨਮ ਲੈਂਦੇ ਹੈ, ਚੜ੍ਹਾਈ ਕਰਦੇ ਹੈ, ਬੇਅੰਤ ਤਰ੍ਹਾਂ ਦੀਆਂ ਆਵਾਜ਼ਾਂ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇਹ ਨਹੀਂ ਸੀ ਕਿਸੇ ਵਕਤ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਨ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਂਦਾ। ਹੁਣ ਦਿਨ ਚ ਆਪਾਂ ਬੈਠੇ ਹਾਂ, ਸਾਹਿਬ ਕਹਿਣ ਲੱਗੇ ਦਿਨ ਵੀ ਨਹੀਂ ਸੀ। ਖਾਣੀ ਨਾ ਬਾਣੀ, ਪੌਣ ਨਾ ਪਾਣੀ, ਊਪਤ ਖਪਤ ਨਾ ਆਵਣ ਜਾਣੀ। ਨਾ ਕੋਈ ਖਾਣੀ ਸੀ, ਨਾ ਕੋਈ ਆਵਾਜ਼ ਬਾਣੀ ਸੀ, ਨਾ ਹੀ ਕੋਈ ਜੰਮਦਾ ਸੀ, ਨਾ ਹੀ ਕੁਛ ਮਰਦਾ ਸੀ। ਇੱਕ ਵਕਤ ਅਜਿਹਾ ਰਿਹਾ। ਫਿਰ ਰੱਬ ਨੇ ਇੱਕ ਕਿਰਪਾ ਕਰਕੇ ਸ੍ਰਿਸ਼ਟੀ ਬਣਾਈ। ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਰੱਬ ਨੇ, ਉਸ ਮਾਲਕ ਨੇ ਇੱਕ ਬੋਲ ਬੋਲਿਆ, ਇੱਕ ਅਜਿਹਾ ਬੋਲ ਬੋਲਿਆ ਜਿਸ ਵਿੱਚੋਂ ਬੇਅੰਤ ਜ਼ਿੰਦਗੀਆਂ ਦੇ ਦਰਿਆ ਚੱਲ ਪਏ। ਕਵਾਓ ਦਾ ਅਰਥ ਹੁੰਦੇ ਬੋਲਣਾ, ਕੂਣਾ ਬੋਲਣਾ। ਤਿਸ ਤੇ ਹੋਏ ਲੱਖ ਦਰਿਆ।